ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News ਚੈਨਲ। ਲੁਧਿਆਣਾ ਦੇ ਇੱਕ ਨਿੱਜੀ ਮੈਰਿਜ ਪੈਲਸ ਦੇ ਵਿੱਚ ਵਿਆਹ ਸਮਾਗਮ ਦੌਰਾਨ ਦੋ ਗੈਂਗਾਂ ਦੇ ਵਿੱਚ ਗੋਲੀਬਾਰੀ ਹੋ ਗਈ ਤੇ ਇਸ ਘਟਨਾ ਦੇ ਵਿੱਚ ਵਾਸੂ ਚੋਪੜਾ ਤੇ ਜਲੰਧਰ ਦੀ ਰਹਿਣ ਵਾਲੀ ਨੀਰੂ ਛਾਬੜਾ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੀਰੂ ਦੀ ਮੌਤ ਉਸਦੇ ਜਨਮ ਦਿਨ ਵਾਲੇ ਦਿਨ ਹੋਈ ਤੇ ਵਿਆਹ ਦੇ ਵਿੱਚ ਕਈ VIP ਅਤੇ ਪੁਲਿਸ ਅਧਿਕਾਰੀ ਹਾਜ਼ਰ ਸਨ ਤੇ ਗੋਲੀਬਾਰੀ ਤੋਂ ਬਾਅਦ ਲੋਕ ਬੱਚਿਆਂ ਸਮੇਤ ਸਟੇਜਾਂ ਹੇਠਾਂ ਛੁਪ ਕੇ ਆਪਣੀ ਜਾਨ ਬਚਾਉਂਦੇ ਨਜ਼ਰ ਆਏ ਤੇ ਪੈਲਸ ਦੇ ਅੰਦਰ ਕੱਚ ਦੇ ਗਲਾਸ, ਕੁਰਸੀਆਂ ਤੇ ਹੋਰ ਸਮਾਨ ਟੁੱਟਿਆ ਪਿਆ ਸੀ। ਤੇ ਪੁਲਿਸ ਦੇ ਮੁਤਾਬਿਕ 20 ਤੋਂ 25 ਰਾਊਂਡ ਗੋਲੀਆਂ ਚੱਲੀਆਂ, ਜਦਕਿ ਪਰਿਵਾਰ ਦਾ ਦਾਅਵਾ ਹੈ ਕਿ 50 ਤੋਂ 60 ਰਾਊਂਡ ਚੱਲੇ ਤੇ ਸਮਾਗਮ ਦੇ ਵਿੱਚ 700 ਤੋਂ 800 ਮਹਿਮਾਨ ਮੌਜੂਦ ਸਨ ਤੇ ਦੁਲਹਨ ਦੀ ਐਂਟਰੀ ਦੇ ਦੌਰਾਨ ਸੰਗੀਤ ਰੁਕਦਿਆਂ ਹੀ ਗੋਲੀਆਂ ਚੱਲਣ ਲੱਗੀਆਂ। ਤੇ ਮ੍ਰਿਤਕ ਵਾਸੂ ਪਰਿਵਾਰ ਦਾ ਇੱਕੋ ਇੱਕ ਕਮਾਉਣ ਵਾਲਾ ਸੀ ਤੇ ਉਸ ਦੀ ਪਤਨੀ, ਦੋ ਬੱਚੇ ਅਤੇ ਮਾਂ ਹਨ। ਤੇ ਨੀਰੂ ਦਾ ਪੋਸਟਮਾਰਟਮ ਹੋ ਚੁੱਕਿਆ ਹੈ ਤੇ ਉਸ ਦੀ ਬੇਟੀ ਵਿਦੇਸ਼ ਦੇ ਵਿੱਚ ਪੜ੍ਹਦੀ ਹੈ ਤੇ ਜਿਨ੍ਹਾਂ ਨੇ ਦੋਸ਼ੀਆਂ ਨੂੰ ਪਨਾਹ ਦਿੱਤੀ ਹੈ ਤੇ ਉਹਨਾਂ ਤੇ ਵੀ ਕੇਸ ਦਰਜ ਕੀਤਾ ਗਿਆ। ਤੇ ਪਰਿਵਾਰ ਦੇ ਵਿੱਚ ਭਾਰੀ ਰੋਸ ਹੈ ਅਤੇ ਸਵਾਲ ਉੱਠ ਰਹੇ ਹਨ ਕਿ ਵਿਆਹ ਵਰਗੇ ਖੁਸ਼ੀ ਦੇ ਮੌਕੇ ਤੇ ਖਤਰਨਾਕ ਲੋਕਾਂ ਨੂੰ ਕਿਉਂ ਬੁਲਾਇਆ ਗਿਆ ਸੀ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਖਾਸ ਰਿਪੋਰਟ।
ਸੰਜੇ ਜੀ, ਗੋਲੀਆਂ ਚੱਲੀਆਂ, ਦੋ ਲੋਕਾਂ ਦੀ ਮੌਤ ਹੋ ਗਈ। ਕਹਿੰਦੇ ਨੇ ਬਦਮਾਸ਼ ਗੋਲੀਆਂ ਚਲਾ ਕੇ ਚਲੇ ਗਏ, ਬੇਗੁਨਾਹ ਦੀ ਜਾਨ ਲੈ
ਤੁਹਾਡੇ ਸਾਹਮਣੇ 1 ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ, ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ। ਔਰ ਜਿੰਨੇ ਲੋਕ ਤੁਹਾਡੇ ਸਾਹਮਣੇ ਇੱਥੇ ਮੌਜੂਦ ਹੈ, ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ੍ਹ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ। ਜਿਹੜਾ ਪੰਜਾਬ ਅੱਜ ਤੋਂ ਪਹਿਲਾਂ ਜਦੋਂ ਇੱਥੇ ਟੈਰਰਿਜ਼ਮ ਸੀਗਾ, ਉਹ ਪੰਜਾਬ ਉੱਧਰ ਜਾਣਾ ਸ਼ੁਰੂ ਹੋ ਗਿਆ। ਅੱਗੇ ਇੱਕ ਐਗਜ਼ਾਮਪਲ ਦਿੰਦੇ ਸੀਗੇ ਵੀ ਜਿੱਥੇ ਕਿਤੇ ਕੋਈ ਇਹੋ ਜਿਹਾ ਜੰਗਲ ਰਾਜ ਹੁੰਦਾ ਤੇ ਉਹ ਕਹਿੰਦੇ ਸੀ ਬਿਹਾਰ ਯੂਪੀ ਬਣ ਰਿਹਾ। ਹੁਣ ਕਿਸੇ ਹੋਰ ਸਟੇਟ 'ਚ ਅਗਰ ਕੋਈ ਗੋਲੀਆਂ ਚੱਲਦੀਆਂ ਤੇ ਉਹ ਕਹਿੰਦੇ ਪੰਜਾਬ ਬਣ ਰਿਹਾ। ਸਾਡੀ ਰੈਪੋ ਪੰਜਾਬ ਦੀ ਇਹੋ ਜਿਹੀ ਬਣ ਗਈ। This is a totally failure of Punjab government. ਔਰ ਮਤਲਬ ਬੜਾ ਮਾੜਾ ਕੰਮ ਹੈ। ਡੇਲੀ ਕੋਈ ਨਾ ਕੋਈ ਇਹੋ ਜਿਹੀ ਨਿਊਜ਼ ਹੈ ਕਿ ਬੇਗੁਨਾਹ ਤੇ ਗੋਲੀਆਂ ਚੱਲ ਰਹੀਆਂ ਔਰ ਜਿਹੜੇ ਲੋਕ ਮਾਰ ਰਹੇ ਆ ਉਹ ਆਜ਼ਾਦ ਘੁੰਮ ਰਹੇ।
ਕਿਤੇ ਨਾ ਕਿਤੇ ਸੰਜੇ ਜੀ, ਕਹਿੰਦੇ ਲੀਡਰਾਂ ਦੇ ਹੱਥ ਵੀ ਹੈ ਵਿੱਚ, ਉਹਨਾਂ ਦੀ ਛਤਰ ਛਾਇਆ, ਕਹਿੰਦੇ ਉਹਨਾਂ ਦਾ
ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਸਾਰੇ ਲੋਕਾਂ ਨੂੰ, ਲੀਡਰ ਆਪਣੇ ਆਪ ਘਰੋਂ ਬਣ ਕੇ ਨਹੀਂ ਆਉਂਦਾ, ਲੀਡਰ ਨੂੰ ਲੋਕ ਬਣਾਉਂਦੇ ਆ। ਜਿਹੜਾ ਲੀਡਰ, ਚਾਹੇ ਉਹ ਸੰਜੇ ਤਲਵਾੜ ਹੈ, ਚਾਹੇ ਕੋਈ ਵੀ ਹੈ, ਅਗਰ ਸਪੋਰਟ ਕਰਦਾ ਬੈਡ ਐਲੀਮੈਂਟਸ ਨੂੰ ਤੇ ਉਹਨੂੰ ਇਸ ਤਾਕਤ ਤੋਂ ਆਊਟ ਕਰ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ 2027 ਦੇ ਇਲੈਕਸ਼ਨ ਹੀ ਇਸ ਮੁੱਦੇ ਤੇ ਹੋਣੇ ਚਾਹੀਦੇ ਆ ਕਿ ਬੰਦਾ ਪਾਕ ਸਾਫ਼ ਕਿਹੜਾ, ਕਿਹੜਾ ਤੁਹਾਡੇ ਸਮਾਜ ਦੀ, ਕਿਹੜਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕਦਾ। ਆਹ ਦੇਖੋ, ਇਹ ਇੱਕ ਬੇਗੁਨਾਹ ਦੀ ਜਾਨ ਚਲੀ ਗਈ, ਇਹਨਾਂ ਦੀ ਵੀ ਚਲੀ ਗਈ, ਇੱਕ ਉਹ ਲੇਡੀ ਦੀ ਵੀ ਡੈਥ ਹੋ ਗਈ, ਇੱਕ ਅੱਧੇ ਦੇ ਹੋਰ ਗੋਲੀਆਂ ਵੱਜੀਆਂ।
ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਹੁੰਦਾ ਦੋ ਲੋਕ ਲੜ ਰਹੇ ਆ, ਇੰਟੈਂਸ਼ਨਲੀ ਉਹਨਾਂ ਨੇ ਲੜਾਈ ਕੀਤੀ, ਇੱਕ ਨੇ ਮਰਨਾ ਸੀਗਾ। ਇਹ ਤਾਂ ਵਿਚਾਰਾ ਕਹਿੰਦੇ ਜੀ ਉਹ ਖਾਣੇ ਦੀ ਟੇਬਲ ਤੋਂ ਉੱਠਿਆ ਤੇ ਆਪਣੇ ਬੱਚੇ ਨੂੰ, ਉਹ ਰੋ ਰਿਹਾ ਸੀ ਤੇ ਉਹਨੂੰ ਬਾਹਰ ਲੈ ਕੇ ਆ ਗਿਆ ਤੇ ਇਹਦੇ ਗੋਲੀ ਵੱਜ ਗਈ। ਹੁਣ ਇਹ ਜਿਹੜੀ ਸਜ਼ਾ ਪੂਰਾ ਪਰਿਵਾਰ ਭੁਗਤੇਗਾ ਜਾਂ ਸਾਰੇ ਸਰਾਊਂਡਿੰਗ ਰਿਸ਼ਤੇਦਾਰ ਭੁਗਤਣਗੇ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦੇ ਜਾਣ ਨਾਲ ਜਿਹੜਾ ਪੂਰੇ ਪਰਿਵਾਰ 'ਚ ਇੱਕ ਘਾਟਾ ਪੈ ਗਿਆ, ਉਹਦੀ ਭਰਪਾਈ ਤਾਂ ਹੈ ਹੀ ਨਹੀਂ ਗੀ।
ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਸਰੈਂਡਰ ਹੀ ਕਹਿੰਦੇ ਲੀਡਰਾਂ ਨੇ ਕਰਾਤਾ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਾਤਾ ਕਿ ਤੁਸੀਂ ਸਰੈਂਡਰ ਹੋ ਜਾਓ।
ਅਸੀਂ ਸੀਪੀ ਸਾਹਿਬ ਕੋਲ ਕੱਲ ਗਏ ਸੀਗੇ, ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ, ਕਿਉਂਕਿ ਪਰਿਵਾਰ ਦਾ ਇਸ਼ੂ ਸੀਗਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਪਾਰੁਲ ਮਲਹੋਤਰਾ ਸਾਡੇ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਦੇ ਇਲੈਕਸ਼ਨ ਲੜੇ ਆ ਔਰ ਜਿਨ੍ਹਾਂ ਦੀ ਡੈਥ ਸੀ ਉਹਦੇ ਰੀਅਲ ਜੀਆਈ ਹੈ, ਛੋਟੀ ਸਿਸਟਰ ਉਹਨਾਂ ਦੀ। ਸੋ ਅਸੀਂ ਉਹਨਾਂ ਦੇ ਨਾਲ ਗਏ ਤੇ ਸਾਨੂੰ ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਪਰਿਵਾਰ ਨੂੰ ਵੀ ਇਨਸਾਫ ਮਿਲੇਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਵੀ ਇਨਸਾਫ ਮਿਲੇਗਾ। Let's see, ਹੁਣ ਦੇਖਦੇ ਹਾਂ ਜੀ ਕਿਹੋ ਜਿਹਾ ਇਨਸਾਫ ਮਿਲਦਾ। ਰੈਸਟ ਆ ਗਈ ਗੱਲ, ਤੁਹਾਡੇ ਸਾਹਮਣੇ ਹੈ, ਇੱਕ ਬੇਗੁਨਾਹ ਦੀ ਜਾਨ ਗਈ ਹੈ। ਨੋ ਵਨ ਹੇਅਰ, ਸਰਕਾਰ ਦਾ ਕੋਈ ਮੌਜੂਦਾ ਜਿਨ੍ਹਾਂ ਲੋਕਾਂ ਨੇ ਚੁਣਿਆ ਹੈ, ਬੜੀਆਂ ਭਾਰੀਆਂ ਵੋਟਾਂ ਨਾਲ, ਕੋਈ ਇੱਥੇ ਹੈਗਾ? ਕਿਸ ਗੱਲ ਦਾ ਡਰ ਹੈ? ਕਿਉਂ ਨਹੀਂ ਆਏ?
ਪੱਪੀ ਆਏ ਇੱਥੇ।
ਉਹ ਚਲੋ ਹੁਣ ਇਹ ਗੱਲਾਂ ਮੈਂ ਬਾਕੀ ਨਹੀਂ ਕਰਨੀਆਂ। ਤੁਹਾਡੇ ਸਾਹਮਣੇ ਹਾਲਾਤ ਹੈ, ਕੋਈ ਇਸ ਗੱਲ ਤੇ ਬੋਲਣ ਨੂੰ ਤਿਆਰ ਹੈ? ਕੋਈ ਖੁੱਲ ਕੇ ਸਾਹਮਣੇ ਹੈ?
ਸੀਗੇ ਵਿਆਹ ਤੇ ਕਈ।
ਕਈ ਨਹੀਂ ਜੀ, ਸਾਰੇ ਹੀ ਸੀਗੇ, ਪੂਰਾ ਲੁਧਿਆਣਾ ਸੀ। I was also there.
ਤੁਸੀਂ ਵੀ ਸੀ?
ਮੈਂ ਵੀ ਉੱਥੇ ਉਸ ਵਿਆਹ ਤੇ ਇਨਵਾਈਟਡ ਸੀਗਾ। ਮਿਸਟਰ ਕਪੂਰ ਜਿਹੜੇ ਹੈ, ਉਹ ਦੁਸ਼ਹਿਰੇ ਦੇ ਮੇਲੇ ਮੂਲੇ ਲਗਾਉਂਦੇ ਆ, ਸਾਈਕਲ ਸਟੈਂਡ ਲੈਂਦੇ ਆ, ਤੇ ਉਹਨਾਂ ਨੇ ਇਨਵਾਈਟ ਸਾਰਿਆਂ ਨੂੰ ਕੀਤਾ ਸੀ, ਚਾਹੇ ਉਹ ਐਕਸ ਸੀਗੇ ਚਾਹੇ ਮੌਜੂਦਾ ਸੀਗੇ। ਹੁਣ ਗੋਲੀ ਨੇ ਤਾਂ ਇਹ ਪੁੱਛਣਾ ਨਹੀਂ ਸੀਗਾ ਕੌਣ ਹੈ ਤੇ ਕੌਣ ਨਹੀਂ ਹੈ।
ਕਹਿੰਦੇ ਇਹਨਾਂ ਨੂੰ ਵੀ, ਜਿਹੜੇ ਬੈਡ ਐਲੀਮੈਂਟ ਹੈ, ਇਹਨਾਂ ਨੂੰ ਵੀ ਇਨਵਾਈਟਡ ਸੀਗੇ।
ਹਾਂ, ਉਹ ਕਮਿਸ਼ਨਰ ਪੁਲਿਸ ਨੇ ਸਾਨੂੰ ਕੱਲ ਦੱਸਿਆ ਇਹ ਗੱਲ ਕਿ ਮੈਂ ਜਿਹੜਾ ਦੂਲ੍ਹਾ ਸੀਗਾ, ਮੈਂ ਉਹਨੂੰ ਇਹ ਗੱਲ ਸਵਾਲ ਕੀਤਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੁਲਾਇਆ ਦੋਨਾਂ ਗਰੁੱਪਾਂ ਨੂੰ, ਤੇ ਉਹ ਕਹਿੰਦੇ ਨਹੀਂ ਬੁਲਾਇਆ। ਜਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਉਹ ਕਹਿੰਦੇ ਸਾਨੂੰ ਇਨਵੀਟੇਸ਼ਨ ਆਇਆ ਸੀ।
ਆਇਆ ਸੀ।
So this is a collective responsibility of all. ਦੇਖੋ, ਮੈਰਿਜ ਪੈਲੇਸ 50 ਲੱਖ ਤੋਂ 1 ਕਰੋੜ ਰੁਪਇਆ ਚਾਰਜ ਕਰਦਾ ਹੈ ਸ਼ਾਦੀ ਦਾ, ਜਿੱਥੇ ਆਪਾਂ ਸਾਰੇ ਲੋਕ ਜਾਂਦੇ ਹਾਂ। ਉਹਨਾਂ ਦੇ ਪ੍ਰੈਮਸਿਸ ਗੋਲੀਆਂ ਚੱਲ ਰਹੀਆਂ ਤੇ ਇਹ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ ਕਿ ਬੰਦਾ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਦੀ ਚੈਕਿੰਗ ਹੋਵੇ।
ਕਹਿੰਦੇ ਮੈਟਲ ਡਿਟੈਕਟਰ ਕਹਿੰਦੇ ਹੁੰਦੇ ਸੀ ਉਸ
ਨਹੀਂ, ਉਹਨਾਂ ਜਿਹੜਾ ਦੋ ਚਾਰ ਪੈਲਸਾਂ 'ਚ ਉਹ ਲੱਗੇ ਆ, ਲਾਈਕ I think Sterling 'ਚ ਲੱਗਿਆ ਸ਼ਾਇਦ, ਈਵਨ ਅਸੀਂ ਕ੍ਰੋਸ ਕਰਕੇ ਜਾਂਦੇ ਹੁੰਦੇ ਹਾਂ ਉਹਦੇ ਚੋਂ। ਲੇਕਿਨ ਆ ਜਿਹੜਾ ਸੀ ਇਹ ਮੈਨੂਅਲ ਸੀ, ਜਿਹੜਾ ਹੱਥ ਨਾਲ ਤੁਸੀਂ ਚੈੱਕ ਕਰਦੇ ਹੋ।
ਚੈੱਕ ਕਰਦੇ।
ਤੇ ਬਾਕੀ ਮੇਰਾ ਖਿਆਲ ਹੈ ਕਿ ਉਨੀ ਟਾਈਟ ਸਿਕਿਉਰਿਟੀ ਪੈਲਸਾਂ 'ਚ ਹੁੰਦੀ ਨਹੀਂ। ਜਦੋਂ ਬਰਾਤ ਜਾਂਦੀ ਜਾਂ ਲੋਕ ਅੰਦਰ ਜਾਂਦੇ ਆ ਤੇ ਕੋਈ ਕਿਸੇ ਨੂੰ ਚੈੱਕ ਨਹੀਂ ਕਰਦਾ। ਬਟ ਇਹ ਜ਼ਿੰਮੇਵਾਰੀ ਜਦੋਂ ਤੱਕ ਉਹਨਾਂ ਦੀ ਨਹੀਂ ਫਿਕਸ ਹੋਈ, ਮੈਂ ਕਹਿੰਦਾ ਇਹ ਕਮਿਸ਼ਨਰ ਪੁਲਿਸ ਦਾ ਬੜਾ ਅੱਛਾ ਸਟੈਪ ਹੈ ਕਿ ਉਹਨਾਂ ਨੇ ਮੈਰਿਜ ਪੈਲੇਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ, ਕਿਉਂਕਿ ਜਦੋਂ ਇੱਕ ਬੰਦਾ ਇੰਨੇ ਪੈਸੇ ਲੈ ਰਿਹਾ ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ, ਅੰਦਰਲੇ ਬੰਦੇ ਸਿਕਿਉਰ ਹੋਣੇ ਚਾਹੀਦੇ।
ਠੀਕ ਹੈ।
ਜੀ।
ਅੱਜ ਜਿੱਥੇ ਵਾਸੂ ਚੋਪੜਾ ਜੀ ਦਾ ਸੰਸਕਾਰ ਕੀਤਾ ਗਿਆ।
ਦੇਖੋ, ਮਸਟੰਡਿਆਂ ਦਾ ਗਿਆ ਕੁਛ ਨਹੀਂ ਗਾ। ਫੁਕਰਿਆਂ ਨੇ ਫੁਕਰ ਵਿੱਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ। ਇੱਕ ਛੋਟੇ ਛੋਟੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਹ ਲਿਆ, ਇੱਕ ਬੱਚਿਆਂ ਦੀ ਮਾਂ ਨੂੰ ਖੋਹ ਲਿਆ। ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ? ਮਸਟੰਡਪੁਣਾ ਕਰਕੇ ਬਰੂਦ ਦੇ ਨਾਲ ਇਹਨਾਂ ਨੇ ਉਹ ਖੂਨੀ ਖੇਲ ਖੇਲਿਆ ਉੱਥੇ। ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ, ਛੋਟੇ ਛੋਟੇ, 1 ਸਾਲ, 2 ਸਾਲ ਦਾ, ਇੱਕ 3 ਸਾਲ ਦਾ, 1 ਸਾਲ ਦਾ, ਇੱਕ 2 ਸਾਲ ਦਾ ਵਾ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ? ਮੈਂ ਸਮਝਦਾ ਇਹੋ ਜਿਹੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ। ਢੋ ਕੋਈ ਤੁਹਾਡਾ ਜੇ ਆਪਸ 'ਚ ਕੋਈ ਤਕਰਾਰ ਆ ਤਾਂ ਬਾਹਰ ਕਰ ਲਓ। ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ, ਕਿਸੇ ਦਾ ਘਰ ਦਾ ਬੱਲਬ ਵੀ ਬੁਝਾਤਾ, ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ? ਆ ਬੱਚੇ ਛੋਟੇ ਛੋਟੇ ਬਿਰਲਦੇ ਆ, ਕੀ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਉਹ ਜਿਹੜਾ ਬੱਚਾ ਗਿਆ, ਹਜੇ ਥੋੜ੍ਹਾ ਜਿਹਾ ਸਮਾਂ ਪਹਿਲਾਂ, ਸਾਲ ਕੁ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਆ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਵਾ? ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਵਿੱਦਿਆ ਦੇ ਵਿੱਚ। ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ। ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜ੍ਹੀ ਬਹੁਤੀ ਹਿਆ ਹੁੰਦੀ ਆ। ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ, ਕਿਸੇ ਦੇ ਘਰ ਦਾ ਬੱਲਬ ਬੁਝਾ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੇ ਵਿੱਚ।
ਐਮਐਲਏ ਸਾਹਿਬ, ਜਿੱਦਾਂ ਪੈਲਸ ਵਾਲਿਆਂ ਦੀ ਵੀ ਨੈਗਲੀਜੈਂਸੀ ਲੱਗਦੀ ਹੈ, ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਆਰਮਸ ਜਿਹੜੇ ਨੇ ਉਹ ਪੈਲੇਸਿਸ ਦੇ ਵਿੱਚ ਲਿਜਾਣੇ ਗਲਤ ਨੇ, ਫਿਰ ਵੀ ਉਹ ਗਲਤੀ।
ਮੈਂ ਕਹਿੰਦਾ ਪੈਲਸ ਵਾਲਿਆਂ ਦੀ ਚਾਹੇ 100% ਗਲਤੀ ਆ, ਜਿਨ੍ਹਾਂ ਫੁਕਰਿਆਂ ਨੇ ਇਹੋ ਜਿਹੇ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਨਹੀਂ ਪਤਾ ਵੀ ਉੱਥੇ 700-800 ਬੰਦਾ, 100-200 ਲੇਡੀ ਉੱਥੇ ਵਿਆਹ ਦੇ ਵਿੱਚ ਸ਼ਾਮਲ ਆ। ਉਹ ਤਾਂ ਐਂ ਗੋਲੀਆਂ ਚਲਾ ਕੇ ਗਏ ਆ ਜਿਵੇਂ ਆਪਣੇ ਪਿਓ ਦੇ ਵਿਆਹ ਦੇ ਉੱਤੇ ਆਏ ਹੁੰਦੇ ਆ। ਇਸ ਗੱਲ ਦੀ ਕੋਈ ਮਾਫੀ ਨਹੀਂ ਹੈਗੀ ਉਹਨਾਂ ਲੋਕਾਂ ਨੂੰ। ਇਹ ਕੋਈ ਮੈਰਿਜ ਪੈਲੇਸ ਦੇ ਚਾਹੇ ਉਹ ਬਾਊਂਸਰ ਰੱਖਣ, ਚਾਹੇ ਉਹਨਾਂ ਦੀ ਵੀ ਡਿਊਟੀ ਬਣਦੀ ਆ, ਪਰ ਇਹ ਗੱਲ ਤਾਂ ਹੈ ਨਹੀਂ ਗੀ ਵੀ ਜਿੱਥੇ 700-800, 100-150 ਲੇਡੀਜ਼ ਵਿਚਾਰੀ ਵਿਆਹ ਦੇ ਵਿੱਚ ਆ ਤੇ ਬੰਦੇ ਵਿਆਹ ਦੇ ਵਿੱਚ ਆ, ਬੱਚੇ ਆ ਛੋਟੇ ਛੋਟੇ, ਉਹ ਕੋਈ ਇੰਨਾ ਜੰਗਲ ਦਾ ਰਾਜ ਥੋੜ੍ਹਾ ਆ ਗਿਆ ਜਿਹੜਾ ਦਿਨੇ ਹੀ ਉਹ ਇੰਨਾ ਨੱਚ ਕੇ ਚਲੇ ਗਏ। ਇਹਨਾਂ ਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ। ਇਹਨਾਂ ਲੋਕਾਂ ਨੂੰ ਕੀਤੇ ਦਾ ਆਪਣੇ ਦਾ ਸਜ਼ਾ ਮਿਲੂਗੀ।
ਧੰਨਵਾਦ।